ਸਤਿ ਸ਼੍ਰੀ ਅਕਾਲ ਜੀ, welcome to Nimrat Creation. ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਟਿਸਟਾ ਬ੍ਰਾਂਡ ਦੇ ਸੂਟ ਲੈ ਕੇ ਆਏ ਹਾਂ। ਬਟਰ ਕਾਟਨ ਦੇ ਵਿੱਚ ਸੂਟ ਹੋਣਗੇ ਤੇ ਪਿਓਰ ਕੋਟੇ ਦੁਪੱਟੇ ਦੇ ਨਾਲ। ਬੜੀ ਪਿਆਰੀ ਕਲੈਕਸ਼ਨ ਹੈ ਜੀ ਮੈਚਿੰਗ ਸੂਟ ਦੇ ਨਾਲ ਤੇ ਪ੍ਰਿੰਟਿੰਗ। ਟਿਸਟਾ ਬ੍ਰਾਂਡ ਇੰਨਾ ਵਧੀਆ ਬ੍ਰਾਂਡ ਹੈ ਜੀ, ਇੱਕ ਤਾਂ ਇਹਨਾਂ ਦੀ ਕੁਆਲਿਟੀ ਬਹੁਤ ਫਾਈਨ ਹੁੰਦੀ ਹੈ ਤੇ ਪ੍ਰਿੰਟਿੰਗ ਸਭ ਤੋਂ ਅਲੱਗ ਹੁੰਦੀ ਹੈ ਜੀ ਇਹਨਾਂ ਦੀ ਪ੍ਰਿੰਟਿੰਗ। ਬੜੀ ਪਿਆਰੀ ਕਲੈਕਸ਼ਨ ਹੈ। ਅੱਗੇ ਇਹ ਵਾਲੇ ਸੂਟਾਂ ਦਾ ਪ੍ਰਾਈਸ ਮੈਂ ਸਤਾਈ ਸੌ ਕੱਢਦੀ ਹੁੰਦੀ ਹਾਂ, ਸਤਾਈ ਸੌ, ਕਿਉਂਕਿ ਰਿਟੇਲ ਦੇ ਵਿੱਚ ਸਟਾਕ ਲਈਦਾ ਜੀ, ਮੇਰਾ ਤਾਂ ਬੁਟੀਕ ਹੈ ਵੀ ਓਨਾ ਕੁ ਸਟਾਕ ਲਈਦਾ ਵਿੱਚ ਸਾਡੇ ਕਿਹੜੇ ਵੀ ਬੜੀਆਂ ਦੁਕਾਨਾਂ ਵੀ ਜਿਵੇਂ ਆਪਾਂ ਹਨਾ ਬਾਜ਼ਾਰ 'ਚ ਹੁੰਦੀਆਂ ਕਾਫੀ ਪੁਰਾਣੀਆਂ ਦੁਕਾਨਾਂ, ਉਹਨਾਂ ਦੇ ਤਾਂ ਹੋਲਸੇਲ ਦੇ ਵਿੱਚ ਕਾਫੀ ਲੋਟ ਆਉਂਦਾ, ਪਰ ਮੈਂ ਰਿਟੇਲ ਦੇ ਵਿੱਚ ਥੋੜੇ ਸੂਟ ਲੈਂਦੀ ਆ ਵੀਡੀਓ ਦੇ ਲਈ, ਆਪਾਂ ਉਹਦੀ ਵੀਡੀਓ ਪਾ ਦਈਦੀ ਹੈ। ਪਰ ਅੱਜ ਮੈਨੂੰ ਜਿਵੇਂ ਕਾਫੀ ਲੋਟ ਮਿਲਿਆ ਇਹ ਸੂਟਾਂ ਦਾ, ਜੇ ਮੈਨੂੰ ਵੀ ਬੈਨੀਫਿਟ ਹੋ ਰਿਹਾ ਤਾਂ ਮੈਂ ਚਾਹੁੰਦੀ ਹਾਂ ਤਾਂ ਮੇਰੇ ਸਾਰੇ ਕਸਟਮਰਸ ਨੂੰ ਵੀ ਬੈਨੀਫਿਟ ਹੋਵੇ। ਤੇ ਅੱਜ ਦਾ ਪ੍ਰਾਈਸ ਆਪਾਂ ਪੱਚੀ ਸੌ ਰੱਖਿਆ, ਪੱਚੀ ਸੌ ਪ੍ਰਾਈਸ ਰੱਖਿਆ ਜੀ ਇਹਨਾਂ ਸੂਟਾਂ ਦਾ। ਤੇ ਬੜੀ ਪਿਆਰੀ ਕਲੈਕਸ਼ਨ ਹੈ ਜੀ ਅੱਜ ਦੇ ਮੈਚਿੰਗ ਸੂਟਾਂ ਦੇ ਨਾਲ, ਟਿਸਟਾ ਬ੍ਰਾਂਡ ਦੇ ਸੂਟ ਹੈ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਸਵਾ ਨੌ, ਸਾਢੇ ਨੌ ਦੇ ਕਰੀਬ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜਿਨ੍ਹਾਂ ਨੇ ਸਟਿਚ ਕਰਾ ਕੇ, ਪ੍ਰੋਪਰ ਰੈਡੀ ਕਰਾ ਕੇ ਸੂਟ ਮੰਗਾਉਣੇ ਆ, ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਅਨਸਟਿਚ ਸੂਟ ਮੰਗਾਉਣੇ ਆ ਜੀ, ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਬਾਕੀ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ, ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਮੈਨੂੰ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਆਨਲਾਈਨ ਹੀ ਪੇਮੈਂਟ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਤੇ ਬੜੀ ਪਿਆਰੀ ਕਲੈਕਸ਼ਨ ਹੈ ਜੀ, ਪੱਚੀ ਸੌ। ਅੱਜ ਬਹੁਤ ਜ਼ਿਆਦਾ ਬੈਨੀਫਿਟ ਹੈ ਇਹਨਾਂ ਸੂਟਾਂ ਦੇ ਵਿੱਚ। ਟਿਸਟਾ ਬ੍ਰਾਂਡ ਦੇ ਸੂਟ ਹੈ, ਪੱਚੀ ਸੌ ਪ੍ਰਾਈਸ ਦੇ ਨਾਲ ਮੈਚਿੰਗ ਸੂਟ। ਢਾਈ ਮੀਟਰ ਦੀ ਸ਼ਰਟ ਦੀ ਕੱਟ ਹੋਊਗੀ, ਢਾਈ ਮੀਟਰ ਦੀ ਉਹ ਬਾਟਮ ਦੀ ਤੇ ਢਾਈ ਮੀਟਰ ਦਾ ਹੀ ਫੁੱਲ ਲੈਂਥ ਦਾ ਦੁਪੱਟਾ ਆਪਣਾ ਪਿਓਰ ਕੋਟੇ ਦੇ ਵਿੱਚ। ਟਿਸਟਾ ਬ੍ਰਾਂਡ ਦੇ ਸੂਟ ਅੱਜ ਦੇ ਆਪਣੇ। ਤੇ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਬਲੂ ਕਲਰ ਦੇ ਵਿੱਚ ਸੂਟ ਹੈ, ਬਟਰ ਕਾਟਨ ਦੇ ਵਿੱਚ ਹੋਣਗੇ, ਵਿਦਆਊਟ ਲਾਈਨਿੰਗ ਸੂਟ ਬਣਨਗੇ ਅੱਜ ਦੇ ਆਪਣੇ, ਮੈਚਿੰਗ ਬਾਟਮਸ ਦੇ ਨਾਲ ਟਿਸਟਾ ਬ੍ਰਾਂਡ ਦੇ ਸੂਟ ਹੈ। ਇਹ ਦੇਖੋ, ਬੜਾ ਪਿਆਰਾ ਪ੍ਰਿੰਟ, ਬਿਲਕੁਲ ਵੀ ਲਾਈਨਿੰਗ ਦੀ ਲੋੜ ਨਹੀਂ ਹੈਗੀ, ਬਹੁਤ ਸੌਫਟ ਫੈਬਰਿਕ, ਬੜਾ ਪਿਆਰਾ ਪ੍ਰਿੰਟ ਹੈ। Dark blue, navy blue colour ਹੈ, ਨਾਲ ਮੈਚਿੰਗ ਬਾਟਮ ਹੈ ਤੇ ਨਾਲ ਹੈਗਾ ਪਿਓਰ ਕੋਟੇ ਦਾ ਦੁਪੱਟਾ। ਢਾਈ ਮੀਟਰ ਦੀ ਸ਼ਰਟ ਹੋਊਗੀ ਪੂਰੀ, ਢਾਈ ਮੀਟਰ ਦੀ ਉਹ ਬਾਟਮ ਨਾਲ ਤੇ ਢਾਈ ਮੀਟਰ ਦਾ ਹੀ ਪੂਰਾ ਖੁੱਲਾ ਦੁਪੱਟਾ। ਪਿਓਰ ਕੋਟੇ ਦਾ ਦੁਪੱਟਾ ਹੈ ਜੀ, ਬਹੁਤ ਸੌਫਟ ਰਹਿੰਦਾ ਹੈ ਫੈਬਰਿਕ। ਦੁਪੱਟੇ ਵੀ ਆਪਾਂ ਨੂੰ ਕੈਰੀ ਕਰਨੇ ਬਹੁਤ ਈਜ਼ੀ ਹੁੰਦੇ ਆ, ਜਿਨ੍ਹਾਂ ਨੇ ਸਿਰ ਤੇ ਵੀ ਲੈਣਾ ਹੁੰਦਾ ਤਾਂ ਵੀ ਆਪਾਂ ਨੂੰ ਬਹੁਤ ਸੌਖੇ ਹੈ ਜੀ ਸਿਰ ਤੇ ਲੈਣੇ ਇਹ। ਇਹ ਦੇਖੋ, ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ। ਪ੍ਰਾਈਸ ਹੈਗਾ ਪੱਚੀ ਸੌ, ਅੱਜ ਦੇ ਸੂਟਾਂ ਦਾ ਪੱਚੀ ਸੌ ਪ੍ਰਾਈਸ ਹੈ ਜੀ। ਇਹ ਬਲੂ ਕਲਰ ਦਿਖਾਇਆ, ਇਹਦੇ ਨਾਲ ਦਾ ਹੀ ਸੇਮ ਆਪਣੇ ਕੋਲ ਬਲੈਕ ਕਲਰ ਹੈ। ਇਹ ਜਿਹੜਾ ਬਲੂ ਦਿਖਾਇਆ, ਸੇਮ ਇਹਦੇ ਨਾਲ ਦਾ ਹੀ ਬਲੈਕ ਹੈ।
ਦੇਖੋ, ਬਲੈਕ ਕਲਰ ਦੇ ਵਿੱਚ ਹੈ, ਬਹੁਤ ਸੋਹਣੀ ਪ੍ਰਿੰਟਿੰਗ ਹੈ, ਸੇਮ ਪ੍ਰਿੰਟ ਹੈ ਬਲੈਕ ਬਾਟਮ ਨਾਲ। ਕਾਟਨ ਬਹੁਤ ਜ਼ਿਆਦਾ ਫਾਈਨ ਹੈ ਤੇ ਸੌਫਟ, ਬਿਲਕੁਲ ਬਹੁਤ ਸੌਫਟ। ਜਿਵੇਂ ਹੁਣ ਆਪਣੇ ਬਹੁਤ ਜ਼ਿਆਦਾ ਗਰਮੀ ਹੈ, ਇਹ ਵਾਲੇ ਸੂਟ ਬਹੁਤ ਵਧੀਆ ਰਹਿੰਦੇ ਆ ਜੀ ਪਾਉਣ ਨੂੰ। ਨਾਲ ਪਿਓਰ ਕੋਟੇ ਦਾ ਦੁਪੱਟਾ, ਪੂਰਾ ਖੁੱਲਾ ਦੁਪੱਟਾ। ਜਿਵੇਂ ਮਰਜ਼ੀ ਕੋਈ ਲੇਸਿਸ ਦੀ ਡਿਜ਼ਾਈਨਿੰਗ ਕਰਵਾਉਣੀ ਆ, ਉਹ ਤੁਹਾਡੀ ਮਰਜ਼ੀ ਹੈ। ਬਾਟਮ ਤੇ ਹਲਕਾ ਫੁਲਕਾ ਵਰਕ ਕਰਾਉਣਾ ਹੈ ਤਾਂ ਤੁਹਾਡੀ ਮਰਜ਼ੀ ਹੈ, ਜਿਵੇਂ ਮਰਜ਼ੀ ਆਪਾਂ ਸਟਿਚ ਕਰ ਸਕਦੇ ਹਾਂ ਇਹਨਾਂ ਨੂੰ। ਪੱਚੀ ਸੌ ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਸੂਟ। ਇਹ ਦੋ ਸੂਟ ਮੈਂ ਤੁਹਾਨੂੰ ਦਿਖਾਇਆ ਇੱਕ ਪ੍ਰਿੰਟ ਦੇ ਵਿੱਚ। ਨੈਕਸਟ ਡਿਜ਼ਾਈਨ ਦਿਖਾਉਂਦੇ ਹਾਂ। ਬੜਾ ਪਿਆਰਾ ਗ੍ਰੀਨ ਕਲਰ ਦੇ ਵਿੱਚ, ਬਹੁਤ ਸੋਹਣਾ ਜਿਹਾ ਗ੍ਰੀਨ ਹੈ, ਪ੍ਰਿੰਟਿੰਗ ਬਹੁਤ ਪਿਆਰੀ ਹੈ, ਮੈਚਿੰਗ ਬਾਟਮ ਨਾਲ ਪਿਓਰ ਕੋਟੇ ਦਾ ਦੁਪੱਟਾ, ਬਹੁਤ ਸੋਹਣਾ ਦੁਪੱਟਾ ਹੈ। ਪੂਰੇ ਖੁੱਲੇ ਢਾਈ ਢਾਈ ਮੀਟਰ ਦੇ ਦੁਪੱਟੇ ਨਾਲ ਬੜੇ ਪਿਆਰੇ ਸੂਟ ਪੱਚੀ ਸੌ ਪ੍ਰਾਈਸ ਦੇ ਨਾਲ। ਨੈਕਸਟ ਸੂਟ ਆ ਗਿਆ, ਬੜਾ ਸੋਹਣਾ ਗਾਜਰੀ ਕਲਰ ਦੇ ਵਿੱਚ ਹੈ ਜੀ ਇਹ ਸੂਟ। ਗਾਜਰੀ ਕਲਰ ਦੇ ਵਿੱਚ ਬਹੁਤ ਸੋਹਣਾ ਪ੍ਰਿੰਟ ਹੈ, ਸਭ ਤੋਂ ਜ਼ਿਆਦਾ ਹਿੱਟ ਪ੍ਰਿੰਟ ਹੈ ਜੀ ਇਹ ਵਾਲੇ ਆਪਣੇ ਟਿਸਟਾ ਦੇ। ਤੇ ਹਲਕੀ ਜਿਹੀ ਸੈਲਫ ਦੇ ਵਿੱਚ ਬਾਟਮ ਹੈ ਜੀ ਇਹ ਵਾਲੇ ਸੂਟ ਦੇ ਨਾਲ, ਬੜੀ ਸੋਹਣੀ ਸੈਲਫ ਦੇ ਵਿੱਚ ਬਾਟਮ ਤੇ ਪਿਓਰ ਕੋਟੇ ਦਾ ਦੁਪੱਟਾ, ਪਿਓਰ ਕੋਟੇ ਦਾ ਦੁਪੱਟਾ, ਬਹੁਤ ਸੋਹਣਾ ਗਾਜਰੀ ਕਲਰ ਦੇ ਵਿੱਚ ਸੂਟ ਹੈ, ਬੜਾ ਪਿਆਰਾ ਪ੍ਰਿੰਟ ਹੈ ਜੀ ਇਹ ਵਾਲੇ ਸੂਟ ਦਾ। ਤੇ ਨੈਕਸਟ ਹੈਗਾ ਸੇਮ ਇਸੇ ਪ੍ਰਿੰਟ ਦੇ ਵਿੱਚ ਫਰੋਜ਼ੀ ਕਲਰ। ਸੇਮ ਪ੍ਰਿੰਟ ਜਿਹੜਾ ਮੈਂ ਗਾਜਰੀ ਦਿਖਾਇਆ, ਇਹਦੇ ਵਿੱਚ ਹੀ ਹੈਗਾ ਫਰੋਜ਼ੀ ਕਲਰ ਹੈ। ਫਰੋਜ਼ੀ ਕਲਰ ਦੇ ਵਿੱਚ ਸੈਲਫ ਬਾਟਮ ਤੇ ਪਿਓਰ ਕੋਟੇ ਦਾ ਦੁਪੱਟਾ, ਬਹੁਤ ਪਿਆਰਾ ਦੁਪੱਟਾ, ਬਹੁਤ ਸੋਹਣਾ ਸੂਟ।
ਪੱਚੀ ਸੌ ਪ੍ਰਾਈਸ ਹੈ ਜੀ, ਪੱਚੀ ਸੌ ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਸੂਟ ਇਹ ਵਾਲਾ। ਪੂਰੇ ਢਾਈ ਢਾਈ ਮੀਟਰ ਦੇ ਦੁਪੱਟੇ ਹੈ ਜੀ ਨਾਲ ਸੂਟਾਂ ਦੇ ਨਾਲ। ਸੈਲਫ ਦੇ ਵਿੱਚ ਇਸ ਦੀ ਬਾਟਮ ਹੈ। ਜਿਹੜਾ ਇਹ ਵਾਲਾ ਸੂਟ ਫਰੋਜ਼ੀ ਦਿਖਾਇਆ, ਪੱਚੀ ਸੌ ਪ੍ਰਾਈਸ ਹੈ, ਪੱਚੀ ਸੌ ਪ੍ਰਾਈਸ ਦੇ ਨਾਲ। ਇਹ ਸੇਮ ਪ੍ਰਿੰਟ ਦੇ ਵਿੱਚ ਪਹਿਲਾਂ ਗਾਜਰੀ ਦਿਖਾਇਆ, ਫਿਰ ਮੈਂ ਫਰੋਜ਼ੀ, ਹੁਣ ਇਹਦੇ ਵਿੱਚ ਹੀ ਹੈਗਾ ਬੜਾ ਸੋਹਣਾ ਰਾਣੀ ਕਲਰ। ਜਿਵੇਂ ਰਾਣੀ ਉਵੇਂ ਜਿਵੇਂ ਸਰਦੀਆਂ ਦਾ ਹੁੰਦਾ ਮਜੰਟਾ ਕਲਰ ਡਾਰਕ, ਉਵੇਂ ਦਾ ਨਹੀਂ ਹੈਗਾ। ਬੜਾ ਸੋਹਣਾ ਗਰਮੀਆਂ ਦੇ ਅਕੋਰਡਿੰਗ ਰਾਣੀ ਕਲਰ ਹੈ ਇਹ। ਬਿਨਾਂ ਲਾਈਨਿੰਗ ਤੋਂ ਸੂਟ ਬਣਨੇ ਆ, ਬਿਲਕੁਲ ਵੀ ਲਾਈਨਿੰਗ ਦੀ ਲੋੜ ਨਹੀਂ ਹੈਗੀ। ਸੈਲਫ ਦੇ ਵਿੱਚ ਬਾਟਮ ਇਹਦੇ ਨਾਲ ਤੇ ਪਿਓਰ ਕੋਟੇ ਦਾ ਦੁਪੱਟਾ। ਬਹੁਤ ਸੋਹਣੇ ਦੁਪੱਟੇ, ਪੂਰੇ ਖੁੱਲੇ ਢਾਈ ਢਾਈ ਮੀਟਰ ਦੇ। ਪੱਚੀ ਸੌ ਪ੍ਰਾਈਸ ਅੱਜ ਦਾ ਇਹਨਾਂ ਸੂਟਾਂ ਦਾ। ਤੇ ਨੈਕਸਟ ਆ ਗਿਆ, ਬੜਾ ਪਿਆਰਾ ਜਿਹਾ ਕਲਰ ਹੈ, ਬਹੁਤ ਸੋਹਣਾ, ਬਹੁਤ ਸੋਹਣਾ ਪ੍ਰਿੰਟ ਹੈ ਇਹਦਾ ਵੀ ਤੇ ਸੈਲਫ ਪਲੇਨ ਬਾਟਮ ਹੈ ਜੀ ਨਾਲ। ਟਿਸਟਾ ਬ੍ਰਾਂਡ ਦੇ ਸੂਟ ਅੱਜ ਦੇ ਆਪਣੇ ਮੈਚਿੰਗ ਸੂਟ, ਪਿਓਰ ਕੋਟਾ ਦੁਪੱਟੇ ਦੇ ਨਾਲ, ਵਿਦਆਊਟ ਲਾਈਨਿੰਗ ਸੂਟ ਬਣਨਗੇ। ਬਹੁਤ ਸੋਹਣਾ ਦੁਪੱਟਾ ਇਹਦਾ ਵੀ। ਪੱਚੀ ਸੌ ਪ੍ਰਾਈਸ ਹੈ ਜੀ, ਪੱਚੀ ਸੌ ਪ੍ਰਾਈਸ ਹੈ। ਨੈਕਸਟ ਆ ਗਿਆ ਸੂਟ ਆਪਣਾ ਬੜਾ ਪਿਆਰਾ ਪਿਸਤਾ ਕਲਰ ਦੇ ਵਿੱਚ, ਪਿਸਤਾ ਕਲਰ ਦੇ ਵਿੱਚ ਪ੍ਰਿੰਟ ਸਾਰਿਆਂ ਦਾ ਬਹੁਤ ਸੋਹਣਾ ਪ੍ਰਿੰਟ ਹੈ, ਕਲਰ ਬੜੇ ਪਿਆਰੇ ਆ ਸਾਰਿਆਂ ਦੇ। ਦੇਖੋ ਇਹ ਸੂਟ ਕਿੰਨਾ ਪਿਆਰਾ ਹੈ, ਬੜਾ ਸੋਹਣਾ ਪਿਸਤਾ ਜੀ ਟੋਨ ਦੇ ਵਿੱਚ ਤੇ ਨਾਲ ਹੈਗਾ ਕੋਟੇ ਦਾ ਦੁਪੱਟਾ। ਪਿਓਰ ਕੋਟੇ ਦੇ ਦੁਪੱਟੇ ਆ ਜੀ ਨਾਲ, ਬਿਲਕੁਲ ਸੌਫਟ ਦੇ ਵਿੱਚ, ਢਾਈ ਢਾਈ ਮੀਟਰ ਦੇ, ਢਾਈ ਮੀਟਰ ਦੀ ਸ਼ਰਟ ਦੀ ਕੱਟ ਹੈ, ਢਾਈ ਮੀਟਰ ਦੀ ਉਹ ਬਾਟਮ ਹੈ, ਢਾਈ ਮੀਟਰ ਦਾ ਦੁਪੱਟਾ। ਤੇ ਨੈਕਸਟ ਆ ਗਿਆ ਸੂਟ ਆਪਣਾ ਬੜਾ ਪਿਆਰਾ ਮਜੰਟਾ ਕਲਰ ਦੇ ਵਿੱਚ। ਪ੍ਰਿੰਟਿੰਗ ਸਾਰੀ ਇੱਕ ਤੋਂ ਇੱਕ ਸੋਹਣੀ ਪ੍ਰਿੰਟਿੰਗ ਹੈ। ਮਜੰਟਾ ਕਲਰ ਦੇ ਵਿੱਚ ਸੈਲਫ ਚ ਬਾਟਮ, ਪ੍ਰਿੰਟ ਸਾਰੇ ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਹੈ।
ਪਿਓਰ ਕੋਟੇ ਦੁਪੱਟੇ ਦੇ ਨਾਲ ਪੱਚੀ ਸੌ ਪ੍ਰਾਈਸ ਦੇ ਨਾਲ ਇਹ ਅੱਜ ਦੇ ਆਪਣੇ ਸੂਟ। ਮਜੰਟਾ ਕਲਰ ਦੇ ਵਿੱਚ ਸੀਗਾ। ਨੈਕਸਟ ਆ ਗਿਆ ਬਲੈਕ ਕਲਰ। ਟਿਸਟਾ ਬ੍ਰਾਂਡ ਦਾ ਸੂਟ ਬਹੁਤ ਜ਼ਿਆਦਾ ਲਾਈਫ ਹੈ ਜੀ। ਇਹ ਵਾਲੇ ਸੂਟ ਕਾਫੀ ਚੱਲਦੇ ਆ ਸੂਟ, ਇਹ ਕੱਪੜਾ ਬਹੁਤ ਫਾਈਨ ਹੁੰਦਾ ਹੈ। ਦੇਖੋ ਬਲੈਕ ਕਲਰ ਦੇ ਵਿੱਚ, ਬਲੈਕ ਤਾਂ ਸਾਰਿਆਂ ਦਾ ਹੀ ਫੇਵਰੇਟ ਹੁੰਦਾ, ਬਹੁਤ ਸੋਹਣਾ ਪ੍ਰਿੰਟ ਹੈ। ਨਾਲ ਬਾਟਮ ਪਲੇਨ ਤੇ ਸੇਮ ਹੈਗਾ ਦੁਪੱਟਾ ਪਿਓਰ ਕੋਟੇ ਦਾ। ਦੁਪੱਟੇ ਦੀ ਲੁੱਕ ਦੇਖੋ ਕਿੰਨੀ ਪਿਆਰੀ ਹੈ, ਬਹੁਤ ਸੋਹਣਾ ਸੂਟ ਪੱਚੀ ਸੌ ਪ੍ਰਾਈਸ ਦੇ ਨਾਲ। ਬਲੈਕ ਦੇ ਵਿੱਚ ਸੇਮ ਦੇ ਵਿੱਚ ਆਪਣੇ ਕੋਲ ਦੋ ਸੂਟ ਹੈਗੇ ਆ। ਕਈ ਐਵੇਂ ਦੀ ਫੈਮਲੀਜ਼ ਵੀ ਹੈਗੀਆਂ ਜਿਨ੍ਹਾਂ ਨੇ ਸੇਮ ਸੂਟ ਨਾਲ ਦੇ ਲੈਣੇ ਹੁੰਦੇ ਬੱਚਿਆਂ ਦੇ, ਕੁੜੀਆਂ ਲਈ ਵੀ ਦੋ ਸੂਟ ਸੇਮ ਲੈਣੇ ਆ ਜਾਂ ਆਪ ਵੀ ਦੋ ਸੂਟ ਲੈਣੇ ਆ ਸੇਮ, ਤਾਂ ਇਹਨਾਂ ਸੂਟਾਂ ਵਿੱਚ ਅੱਜ ਬੈਨੀਫਿਟ ਹੈਗਾ, ਤੁਹਾਨੂੰ ਆਰਾਮ ਨਾਲ ਦੋ ਦੋ ਸੂਟ ਮਿਲ ਸਕਦੇ ਆ। ਇਹ ਦੇਖੋ ਬਲੈਕ ਦੋ ਹੈਗੇ ਆਪਣੇ ਕੋਲ ਸੂਟ। ਨੈਕਸਟ ਡਿਜ਼ਾਈਨ ਆ ਗਿਆ ਯੈਲੋ ਕਲਰ ਦੇ ਵਿੱਚ, ਬਟਰ ਕਾਟਨ ਦੇ ਵਿੱਚ ਸੂਟ, ਟਿਸਟਾ ਬ੍ਰਾਂਡ ਦੇ, ਵਿਦਆਊਟ ਲਾਈਨਿੰਗ ਸੂਟ ਬਣਨਗੇ। ਇੰਨੀ ਸੌਫਟ, ਇਹਦੇ ਨਾਂ ਤੋਂ ਹੀ ਪਤਾ ਲੱਗ ਜਾਂਦਾ ਜਦੋਂ ਬਟਰ ਕਾਟਨ ਕਹਿੰਦੇ ਆ ਵੀ ਬਹੁਤ ਜ਼ਿਆਦਾ ਸੌਫਟ ਫੈਬਰਿਕ ਹੈ। ਯੈਲੋ ਕਲਰ ਦੇ ਵਿੱਚ ਆ ਗਿਆ ਸੂਟ ਆਪਣਾ, ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਤੇ ਨਾਲ ਕੋਟ ਹੈ ਦੁਪੱਟਾ, ਬਹੁਤ ਸੋਹਣਾ ਦੁਪੱਟਾ ਨਾਲ ਪਿਆਰੇ ਸੂਟ ਪੱਚੀ ਸੌ ਪ੍ਰਾਈਸ ਦੇ ਨਾਲ। ਨੈਕਸਟ ਕਲਰ ਆ ਗਿਆ ਬੜਾ ਪਿਆਰਾ, ਅੰਬੀ ਵਾਲੇ ਡਿਜ਼ਾਈਨ ਦੇ ਵਿੱਚ ਹੈ ਜੀ ਇਹ ਵਾਲਾ ਸੂਟ ਆਪਣਾ। ਅੰਬੀ ਵਾਲਾ ਡਿਜ਼ਾਈਨ ਹੈ, ਬਹੁਤ ਸੋਹਣਾ। ਇਹ ਮੈਚਿੰਗ ਹੈ ਜੀ ਸੂਟ ਬੜਾ ਪਿਆਰਾ, ਜਿਵੇਂ ਪਿੰਕ ਕਲਰ ਦੀ ਇਸਦੀ ਡਾਰਕ ਪਿੰਕ ਕਲਰ ਦੀ ਬਾਟਮ ਹੈ, ਨਾਲ ਕੰਟਰਾਸਟ ਹੈ। ਇਹਦੇ ਤੇ ਲੇਸਿਸ ਦੀ ਡਿਜ਼ਾਈਨਿੰਗ ਕਰਾਈ ਹੋਈ ਬਹੁਤ ਪਿਆਰੀ ਲੱਗਣੀ ਹੈ। ਵਿਦਆਊਟ ਲਾਈਨਿੰਗ ਬਣਨਗੇ, ਬਹੁਤ ਸੋਹਣਾ ਸੂਟ, ਕਲਰ ਬੜਾ ਪਿਆਰਾ। ਇਹਦੇ ਨਾਲ ਦੇ ਆਪਣੇ ਕੋਲ ਸੇਮ ਤਿੰਨ ਸੂਟ ਹੈਗੇ ਆ ਜਿਨ੍ਹਾਂ ਨੇ ਲੈਣੇ ਆ। ਇਹ ਦੇਖੋ, ਤਾਂ ਹੀ ਇਹ ਅੱਜ ਰੇਟ ਤੁਹਾਨੂੰ ਕਾਫੀ ਘੱਟ ਦੇ ਵਿੱਚ ਦੇ ਰਹੇ ਆ, ਕਿਉਂਕਿ ਮੈਨੂੰ ਆਪ ਨੂੰ ਬੈਨੀਫਿਟ ਹੋਇਆ ਤਾਂ ਹੀ ਮੈਨੂੰ ਇਹ ਹੁੰਦਾ ਫਿਰ ਉਸੇ ਹਿਸਾਬ ਦਾ ਸਾਰੇ ਕਸਟਮਰਸ ਨੂੰ ਵੀ ਬੈਨੀਫਿਟ ਹੋਣਾ ਚਾਹੀਦਾ। ਇਹਦੇ ਨਾਲ ਦੇ ਆਪਣੇ ਕੋਲ ਤਿੰਨ ਸੂਟ ਹੈਗੇ। ਪੱਚੀ ਸੌ ਪ੍ਰਾਈਸ ਹੈ ਅੱਜ ਦਾ ਆਪਣੇ ਸੂਟਾਂ ਦਾ। ਇਹ ਦੇਖੋ ਬੜਾ ਸੋਹਣਾ ਕਰੀਮ ਦੇ ਵਿੱਚ ਹੈ, ਆਫ ਵਾਈਟ ਦੇ ਵਿੱਚ ਪ੍ਰਿੰਟਿੰਗ ਦੇਖੋ ਇਹ ਸੂਟ ਦੀ ਕਿੰਨੀ ਪਿਆਰੀ ਹੈ। ਇਸ ਦੀ ਛੋਟੀ ਬੂਟੀ ਦੇ ਵਿੱਚ ਬਾਟਮ ਹੈ ਨਾਲ, ਤੇ ਪਿਓਰ ਕੋਟੇ ਦਾ ਦੁਪੱਟਾ, ਕੋਟਾ ਦੁਪੱਟਾ ਹੈ ਜੀ। ਸਾਰੇ ਸੂਟਾਂ ਦੇ ਨਾਲ ਢਾਈ ਢਾਈ ਮੀਟਰ ਦੇ ਦੁਪੱਟੇ ਹੋਣਗੇ, ਕਿਸੇ ਨਾਲ ਵੀ ਘੱਟ ਨਹੀਂ ਹੈਗਾ ਦੁਪੱਟਾ। ਦੇਖੋ ਕਿੰਨੀ ਪਿਆਰੀ ਡਿਜ਼ਾਈਨਿੰਗ, ਇਹ ਬੜਾ ਪਿਆਰਾ ਸੂਟ ਹੈ। ਇਹ ਤਾਂ ਸੂਟ ਜੇ ਨਾ ਸੇਲ ਹੋਇਆ ਤਾਂ ਮੈਂ ਆਪ ਹੀ ਸਟਿਚ ਕਰਵਾ ਲੈਣਾ, ਇੰਨਾ ਪਿਆਰਾ ਸੂਟ ਲੱਗ ਰਿਹਾ, ਬਹੁਤ ਸੋਹਣਾ ਵਾਈਟ ਕਰੀਮ ਟੋਨ ਤੇ। ਤੇ ਨੈਕਸਟ ਆ ਗਿਆ ਇਹਦੇ ਵਿੱਚ ਆਪਣਾ ਨੈਕਸਟ ਮਸਟਰਡ ਕਲਰ ਦੇ ਵਿੱਚ, ਇਹ ਵੀ ਬੜਾ ਪਿਆਰਾ ਪ੍ਰਿੰਟ ਹੈ, ਬਹੁਤ ਸੋਹਣਾ ਮਸਟਰਡ ਕਲਰ ਦੇ ਵਿੱਚ ਬਾਟਮ ਨਾਲ ਤੇ ਪਿਓਰ ਕੋਟਾ ਦੁਪੱਟਾ। ਬਹੁਤ ਸੋਹਣੇ ਪਿਓਰ ਕੋਟੇ ਦੇ ਦੁਪੱਟਿਆਂ ਦੇ ਨਾਲ ਬੜੇ ਪਿਆਰੇ ਸੂਟ, ਬਹੁਤ ਸੋਹਣਾ ਸੂਟ ਹੈ ਇਹ। ਪੱਚੀ ਸੌ ਪ੍ਰਾਈਸ ਹੈ ਜੀ ਅੱਜ ਦੇ ਸੂਟਾਂ ਦਾ ਆਪਣਾ, ਪੱਚੀ ਸੌ ਪ੍ਰਾਈਸ ਦੇ ਨਾਲ ਸਾਰੇ ਸੂਟ। ਨੈਕਸਟ ਡਿਜ਼ਾਈਨ ਦਿਖਾਉਂਦੇ ਹਾਂ ਤੁਹਾਨੂੰ, ਬੜਾ ਪਿਆਰਾ ਫਰੋਜ਼ੀ ਕਲਰ ਦੇ ਵਿੱਚ ਹੈ, ਜਿਵੇਂ ਦਾ ਪਹਿਲਾਂ ਮੈਂ ਪਿੰਕ ਕੰਟਰਾਸਟ ਦਿਖਾਇਆ ਸੀਗਾ, ਸੇਮ ਉਸੇ ਪ੍ਰਿੰਟ ਦੇ ਵਿੱਚ ਹੀ ਹੈ, ਅੰਬੀ ਵਾਲਾ ਪ੍ਰਿੰਟ ਫਰੋਜ਼ੀ ਕਲਰ ਦੇ ਵਿੱਚ। ਦੇਖੋ ਕਿੰਨਾ ਪਿਆਰਾ ਹੈ, ਬਹੁਤ ਸੋਹਣਾ ਫਰੋਜ਼ੀ ਕਲਰ ਦੇ ਵਿੱਚ। ਤੇ ਇਸ ਦੇ ਨਾਲ ਹੈਗੀ ਹੈ ਫਰੋਜ਼ੀ ਬਾਟਮ ਹੈ ਨਾਲ, ਐਵੇਂ ਕੰਟਰਾਸਟ ਵੀ ਬਹੁਤ ਸੋਹਣੇ ਲੱਗਦੇ ਆ ਕਿਉਂਕਿ ਇਹਦੇ ਪ੍ਰਿੰਟ ਦੇ ਨਾਲ ਦੀ ਬਾਟਮ ਹੈ। ਪਹਿਲਾਂ ਮੈਂ ਅੰਬੀ ਵਾਲਾ ਦੂਜਾ ਦਿਖਾਇਆ ਸੀ ਪਿੰਕ ਕਲਰ ਤੁਹਾਨੂੰ, ਦੇਖੋ ਬਹੁਤ ਸੋਹਣਾ ਇਹ ਵੀ ਸੂਟ, ਬਹੁਤ ਸੋਹਣਾ ਕਲਰ ਹੈ। ਇੱਕ ਤਾਂ ਇਹਦਾ ਪ੍ਰੋਪਰ ਜਿਹੜਾ ਫਰੋਜ਼ੀ ਹੁੰਦਾ ਉਹ ਵਾਲਾ ਫਰੋਜ਼ੀ ਕਲਰ ਹੈ ਜੀ, ਜਿਹੜਾ ਇੱਕਦਮ ਫਰੋਜ਼ੀ ਕਲਰ। ਇਹਦੇ ਨਾਲ ਦੇ ਵੀ ਆਪਣੇ ਕੋਲ ਤਿੰਨ ਸੂਟ ਹੈਗੇ ਆ, ਇਹ ਸੇਮ ਦੇ ਵਿੱਚ ਤਿੰਨ ਸੂਟ ਹੈਗੇ ਆ। ਜਿੰਨੇ ਮਰਜ਼ੀ ਅੱਜ ਤੁਸੀਂ ਦੋ ਦੋ ਤਿੰਨ ਤਿੰਨ ਸੇਮ ਸੂਟ ਜੇ ਲੈਣੇ ਆ ਤਾਂ ਤੁਸੀਂ ਉਹ ਵਾਲਾ ਡਿਜ਼ਾਈਨ ਦੇਖ ਸਕਦੇ ਹੋ ਜਿਹਦੇ ਵਿੱਚ ਆਪਣੇ ਕੋਲ ਜ਼ਿਆਦਾ ਸੂਟ ਹੈ। ਤਿੰਨ ਸੂਟ ਹੈ ਸੇਮ। ਤੇ ਨੈਕਸਟ ਡਿਜ਼ਾਈਨ ਆ ਗਿਆ, ਇਹ ਵਾਲੇ ਪ੍ਰਿੰਟ ਥੋੜੇ ਜਿਹੇ ਹੈਗੇ ਆ, ਥੋੜੇ ਮੰਮੀਆਂ ਦੇ ਪਾਉਣ ਵਾਲੇ ਜਿਹੜੇ ਮੈਂ ਹੁਣ ਸ਼ੁਰੂ ਕਰਨ ਲੱਗੀ ਆ। ਬੜਾ ਸੋਹਣਾ ਗ੍ਰੇ ਬਲੂ ਦਾ ਕੰਟਰਾਸਟ ਹੈ ਜੀ, ਬੜਾ ਸੋਹਣਾ ਬਲੂ ਪ੍ਰਿੰਟ ਗ੍ਰੇ ਕਲਰ ਦੇ ਵਿੱਚ। ਇਹ ਥੋੜੇ ਜਿਵੇਂ ਪੰਜਾਹ ਅਬਵ ਤੁਸੀਂ ਲੈਣੇ ਆ ਸੂਟ ਤਾਂ ਤੁਸੀਂ ਲੈ ਸਕਦੇ ਹੋ। ਦੁਪੱਟੇ ਪਿਓਰ ਕੋਟੇ ਦੇ, ਪੂਰਾ ਬੁੱਕਲ ਮਾਰ ਕੇ ਦੁਪੱਟਾ ਲਵਾਂਗੇ, ਬਹੁਤ ਪਿਆਰੇ ਦੁਪੱਟੇ ਹੈਗੇ ਆ ਇਹ, ਗ੍ਰੇਸ ਬਹੁਤ ਹੈ ਸੂਟਾਂ ਦੀ। ਪੱਚੀ ਸੌ ਪ੍ਰਾਈਸ ਦੇ ਨਾਲ ਇਹਦੇ ਨਾਲ ਦੇ ਵੀ ਆਪਣੇ ਕੋਲ ਸੇਮ ਦੋ ਸੂਟ ਹੈਗੇ ਆ, ਇਹਦੇ ਨਾਲ ਦੇ ਵੀ ਦੇਖੋ ਦੋ ਸੂਟ ਹੈ ਜੇ ਜਿਨ੍ਹਾਂ ਨੇ ਸੇਮ ਲੈਣੇ ਹੁੰਦੇ। ਤੇ ਨੈਕਸਟ ਡਿਜ਼ਾਈਨ ਆ ਗਿਆ, ਇਸੇ ਪ੍ਰਿੰਟ ਦੇ ਵਿੱਚ ਕਲਰ ਹੈ ਜਿਹੜਾ ਮੈਂ ਤੁਹਾਨੂੰ ਆ ਗ੍ਰੇ ਦਿਖਾਇਆ, ਇਹਦੇ ਨਾਲ ਦਾ ਹੀ ਹੈ ਸੇਮ ਦੇ ਵਿੱਚ।
ਬੜੀ ਸੋਹਣੀ ਪ੍ਰਿੰਟਿੰਗ ਨਾਲ ਮੈਚਿੰਗ ਬਾਟਮ, ਪਿਓਰ ਕੋਟੇ ਦਾ ਦੁਪੱਟਾ। ਬਹੁਤ ਸੋਹਣਾ ਸੂਟ ਹੈ। ਪੱਚੀ ਸੌ ਪ੍ਰਾਈਸ ਹੈ ਜੀ। ਇਹਦੇ ਨਾਲ ਦੇ ਵੀ ਆਪਣੇ ਕੋਲ ਤਿੰਨ ਸੂਟ ਹੈਗੇ ਆ ਸੇਮ ਦੇ ਵਿੱਚ। ਤਿੰਨ ਸੂਟ ਹੈ ਇਹਦੇ ਵਿੱਚ ਸੇਮ ਦੇ ਵਿੱਚ ਹੀ। ਤੇ ਨੈਕਸਟ ਡਿਜ਼ਾਈਨ ਆ ਗਿਆ ਆਪਣਾ, ਬੜਾ ਸੋਹਣਾ ਲਾਈਟ ਪਿੰਕ ਜਿਹਾ ਕਲਰ ਹੈ, ਬਿਲਕੁਲ ਲਾਈਟ ਦੇ ਵਿੱਚ। ਇਹ ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ, ਬਹੁਤ ਸੋਹਣਾ ਫੁੱਲ ਹੈ ਇਹਦੇ ਵਿੱਚ, ਸੈਲਫ ਦੇ ਵਿੱਚ ਬਾਟਮ ਤੇ ਪਿਓਰ ਕੋਟੇ ਦਾ ਦੁਪੱਟਾ। ਬਹੁਤ ਸੋਹਣੀ ਦੁਪੱਟਿਆਂ ਦੀ ਵੀ ਡਿਜ਼ਾਈਨਿੰਗ ਕਈਆਂ ਦੀ ਤਾਂ ਬਹੁਤ ਜ਼ਿਆਦਾ ਸੋਹਣੀ ਹੈ, ਬਹੁਤ ਪਿਆਰੇ ਦੁਪੱਟੇ ਨਾਲ ਬਹੁਤ ਸੋਹਣਾ ਸੂਟ ਹੈ। ਇਹਦੇ ਨਾਲ ਦੇ ਵੀ ਆਪਣੇ ਕੋਲ ਦੋ ਸੂਟ ਹੈ ਸੇਮ ਦੇ ਵਿੱਚ। ਨੈਕਸਟ ਡਿਜ਼ਾਈਨ ਆ ਗਿਆ ਆਪਣਾ। ਸਾਰੇ ਟਿਸਟਾ ਬ੍ਰਾਂਡ ਦੇ ਸੂਟ ਹੈ ਜੀ ਅੱਜ ਦੇ ਆਪਣੇ ਬਟਰ ਕਾਟਨ ਦੇ ਵਿੱਚ। ਕਾਟਨ ਤਾਂ ਜੀ ਦੋ ਸੌ ਤਿੰਨ ਸੌ ਤੋਂ ਵੀ ਸਟਾਰਟ ਹੋ ਜਾਂਦੀ ਹੈ। ਕਈ ਕਸਟਮਰ ਕਸਟਮਰ ਕਦੇ ਨੈਗੇਟਿਵ ਕਮੈਂਟਿੰਗ ਨਹੀਂ ਕਰਦੇ ਹੁੰਦੇ, ਇਹ ਵੀ ਤੁਸੀਂ ਨੋਟਿਸ 'ਚ ਲਾਇਓ, ਕਿਉਂਕਿ ਜਿਹੜਾ ਕਸਟਮਰ ਹੁੰਦਾ ਕਦੇ ਨੈਗੇਟਿਵ ਕਮੈਂਟਿੰਗ ਨਹੀਂ ਤੁਹਾਨੂੰ ਕਰਦੇ। ਜਿਹੜੇ ਕੋਈ ਆਪ ਬੁਟੀਕ ਦਾ ਕੰਮ ਕਰਦੇ ਆ ਜਾਂ ਆਪ ਵੀਡੀਓ ਪਾਉਂਦੇ ਆ, ਨੈਗੇਟਿਵ ਕਮੈਂਟਿੰਗ ਹਮੇਸ਼ਾ ਉਹੀ ਕਰਦੇ ਹੁੰਦੇ ਆ। ਮੇਰੀ ਮੈਂ ਜ਼ਿਆਦਾ ਬ੍ਰਾਂਡਡ ਸੂਟ ਹੀ ਲਿਆਉਂਦੀ ਹਾਂ ਵੀ ਕੱਲ੍ਹ ਨੂੰ ਤੁਹਾਨੂੰ ਕੰਪਲੇਂਟ ਨਾ ਆਵੇ ਕਿਸੇ ਵੀ ਫੈਬਰਿਕ ਦੀ। ਇਹ ਦੇਖੋ ਨਾਲ ਬਲੂ ਕਲਰ ਦੀ ਬਾਟਮ, ਇਹ ਵਾਲਾ ਸੂਟ ਵੀ ਬਹੁਤ ਪਿਆਰਾ ਹੈ, ਥੋੜਾ ਮੰਮੀਆਂ ਦੇ ਪਾਉਣ ਵਾਲਾ ਜਿਵੇਂ ਕਲਰ ਬਹੁਤ ਸੋਹਣਾ। ਕਰੀਮ ਬੇਸ ਹੈ ਸੂਟ ਦਾ, ਬਲੂ ਕਲਰ ਦੇ ਫੁੱਲ ਤੇ ਬਲੂ ਹੀ ਬਾਟਮ ਹੈ ਨਾਲ, ਤੇ ਦੁਪੱਟਾ ਦੇਖੋ ਕਿੰਨਾ ਸੋਹਣਾ। ਸਰਦਾਰੀ ਸੂਟ ਅੱਜ ਦੇ ਆਪਣੇ, ਜਿਵੇਂ ਮਰਜ਼ੀ ਬੁੱਕਲ ਮਾਰ ਕੇ ਸਿਰ ਤੇ ਦੁਪੱਟਾ ਲੈਣਾ ਆਪਾਂ ਨੇ, ਬਹੁਤ ਸੋਹਣੇ ਸਰਦਾਰੀ ਸੂਟ ਹੈ ਜੀ। ਇਹ ਸੇਮ ਦੇ ਵਿੱਚ ਹੀ ਕਲਰ ਬੜੇ ਪਿਆਰੇ ਪਿਆਰੇ ਆ ਇਹਦੇ ਕਲਰ, ਜਿਵੇਂ ਬਲੂ ਦਿਖਾਇਆ ਇਹ ਸੇਮ ਪ੍ਰਿੰਟ ਦੇ ਵਿੱਚ ਹੀ ਦੇਖੋ ਕਿੰਨਾ ਸੋਹਣਾ ਵਾਈਨ ਜਿਹਾ ਕਲਰ ਹੈ। ਕੱਪੜਾ ਬਿਲਕੁਲ ਨਹੀਂ ਖਰਾਬ ਹੋ ਸਕਦਾ, ਬਹੁਤ ਸੌਫਟ। ਬ੍ਰਾਂਡਡ ਸੂਟ ਕਦੇ ਨਹੀਂ, ਜੇ ਆਪਾਂ ਉਹੀ ਸੱਤ ਅੱਠ ਸੌ ਵਾਲਾ ਸੂਟ ਜਾਂ ਚਾਰ ਪੰਜ ਸੌ ਵਾਲਾ ਸੂਟ, ਉਹ ਤੁਹਾਡਾ ਚਾਰ ਦਿਨ ਨਹੀਂ ਚੱਲਣਾ, ਇੱਕ ਧੋ ਦੇ ਵਿੱਚ ਹੀ ਖਰਾਬ ਹੋ ਜਾਂਦਾ। ਇਸ ਤੋਂ ਵਧੀਆ ਇੱਕ ਸੂਟ ਵਧੀਆ ਹੀ ਲੈ ਲਵੇ ਬੰਦਾ, ਕਿਉਂਕਿ ਸਟਿਚਿੰਗ ਇੰਨੀ ਮਹਿੰਗੀ ਪੈ ਜਾਂਦੀ ਹੈ। ਬਹੁਤ ਸੋਹਣਾ। ਇਹਦੇ ਵਿੱਚ ਹੀ ਸੇਮ ਇਸੇ ਪ੍ਰਿੰਟ ਦੇ ਵਿੱਚ ਹੈਗਾ ਆਪਣੇ ਕੋਲ ਪਰਪਲ ਕਲਰ। ਇਹਨਾਂ ਦੀ ਪ੍ਰਿੰਟਿੰਗ ਹੀ ਬੜੀ ਪਿਆਰੀ ਹੈ।
ਪਰਪਲ ਕਲਰ ਹੈ ਸੇਮ ਪ੍ਰਿੰਟ ਦੇ ਵਿੱਚ ਹੀ, ਬਾਟਮ ਪਰਪਲ ਕਲਰ ਦੀ ਉਹ ਤੇ ਨਾਲ ਸੇਮ ਦਾ ਹੀ ਦੁਪੱਟਾ। ਦੇਖੋ, ਨਾਲ ਖੋਲ ਹੀ ਦਿੰਨੀ ਆ ਕਿਉਂਕਿ ਵੈਸੇ ਤਾਂ ਵੀਡੀਓ ਬਹੁਤ ਲੰਬੀ ਹੋ ਜਾਂਦੀ ਹੈ ਸਾਰੇ ਦੁਪੱਟੇ ਖੋਲ ਕੇ ਵੀ। ਬਹੁਤ ਪਿਆਰਾ ਪਰਪਲ ਕਲਰ ਹੈ ਇਹਦਾ। ਨੈਕਸਟ ਡਿਜ਼ਾਈਨ ਆ ਗਿਆ, ਬੜਾ ਸੋਹਣਾ ਸਕਿਨ ਜੇ ਕਲਰ ਦੇ ਵਿੱਚ ਤੇ ਪ੍ਰਿੰਟ ਡਾਰਕ। ਇਹ ਦੇਖੋ ਕਿੰਨਾ ਸੋਹਣਾ ਖਿੜਮਾ ਜਿਹਾ ਕਲਰ ਹੈ ਇਹਦਾ ਵਾਲੀ ਸੂਟ ਦਾ ਤੇ ਨਾਲ ਹੈਗੀ ਹੈ ਸੈਲਫ ਦੇ ਵਿੱਚ ਬਾਟਮ। ਬ੍ਰਾਂਡਡ ਸੂਟ ਬਹੁਤ ਘੱਟ ਆਫਰ ਦੇ ਵਿੱਚ ਮਿਲਦੇ ਆ। ਅੱਜ ਇੱਕ ਤਰ੍ਹਾਂ ਦਾ ਆਫਰ ਹੀ ਹੈ, ਤੁਹਾਨੂੰ ਦੋ ਸੌ ਲੈਸ ਦੇ ਵਿੱਚ ਮਿਲ ਰਿਹਾ ਸੂਟ। ਇਹ ਦੇਖੋ ਕਿੰਨਾ ਪਿਆਰਾ ਸੂਟ ਹੈ। ਇਹਦੇ ਨਾਲ ਦੇ ਵੀ ਆਪਣੇ ਕੋਲ ਸੇਮ ਦੇ ਵਿੱਚ ਤਿੰਨ ਸੂਟ ਹੈਗੇ ਆ। ਇਹ ਸੇਮ ਦੇ ਵਿੱਚ ਆਪਣੇ ਕੋਲ ਤਿੰਨ ਕਲ ਤਿੰਨ ਸੂਟ ਹੈ ਸੇਮ ਦੇ ਵਿੱਚ। ਪੱਚੀ ਸੌ ਪ੍ਰਾਈਸ ਹੈ ਅੱਜ ਦੇ ਸੂਟਾਂ ਦਾ, ਪੱਚੀ ਸੌ ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੀ ਕਲੈਕਸ਼ਨ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.